ਤੁਹਾਨੂੰ ਇਸ ਜਰਨੀ 'ਚ ਕਦੇ ਲੱਗਿਆ ਕਿ ਕਿਹੜਾ ਪੁਆਇੰਟ ਜਾਂ ਕਿਹੜੀ ਆਦਤ, ਕਿਹੜੀ ਹੈਬਿਟ ਜਾਂ ਕਿਹੜੀ ਪਲੈਨਿੰਗ ਕੰਮ ਆਈ ਜਿਹੜੀ ਤੁਹਾਨੂੰ ਦੋਵਾਂ ਥਾਵਾਂ ਤੇ ਬਹੁਤ ਚੰਗੀ ਤਰ੍ਹਾਂ ਲੈ ਕੇ ਆਈ?
ਮੇਰੀ ਇੱਕ ਚੀਜ਼ ਹੈਗੀ ਹੈ ਜਿਹੜੀ ਮੈਂ ਅਜੇ ਵੀ ਹਮੇਸ਼ਾ ਫੋਲੋ ਕਰਦੀ ਹਾਂ on a day to day basis, ਕਿ ਮੈਂ ਆਪਣਾ ਐਟ the bigger picture ਦੇਖਦੀ ਹੈਗੀ ਆ ਕਿ ਮੇਰਾ ਗੋਲ ਫਾਈਨਲੀ ਕੀ ਹੈਗਾ। ਇਸ ਲਈ ਮੇਰੇ ਲਈ ਕੋਈ ਵੀ ਚੀਜ਼ ਹੈਗੀ ਆ, ਉਹਨੂੰ ਸਪ੍ਰਿੰਟ ਨਹੀਂ ਥਰੂ ਨਹੀਂ ਕਰਦੀ ਕਿ ਭੱਜ ਲਏ ਤੇ ਤੁਹਾਡਾ ਸਾਹ ਚੜ੍ਹ ਗਿਆ ਤੇ ਥੱਕ ਲਏ ਤੇ ਉਹ ਤੋਂ ਬਾਅਦ ਤੁਸੀਂ ਮੈਂਟਲੀ ਬ੍ਰੇਕਡਾਊਨ ਹੋ ਗਿਆ ਕਿ ਜੀ ਇਹਦੇ 'ਚ ਮੈਂ ਹੱਥ ਹੀ ਕਿਉਂ ਪਾਇਆ। ਮੇਰੇ ਲਈ ਹਰ ਇੱਕ ਚੀਜ਼ ਇੱਕ ਵੱਡੇ ਮੈਰਾਥਨ ਦੀ ਤਰ੍ਹਾਂ ਹੈਗੀ ਹੈ। ਉਹਨੂੰ ਹਮੇਸ਼ਾ ਮੈਂ ਡਿਵਾਈਡ ਕੀਤਾ ਹੈਗਾ ਛੋਟੇ ਛੋਟੇ ਟੁਕੜਿਆਂ 'ਚ। ਜਿਵੇਂ ਕਿ ਉਦਾਹਰਨ ਲਈ ਮੈਂ ਕਹਾਂਗੀ, ਜੇਕਰ ਕੋਈ ਪੰਜ ਸੌ ਪੇਜਾਂ ਦੀ ਕਿਤਾਬ ਹੈਗੀ ਹੈ, ਮੈਂ ਹਮੇਸ਼ਾ ਉਹਨੂੰ ਇੱਕ ਵਾਰ ਪੜ੍ਹ ਲੈਣਾ, ਡਰਨਾ ਨਹੀਂ ਕਿ ਹਾਂ ਪੰਜ ਸੌ ਪੇਜ ਨੇ, ਕੋਈ ਗੱਲ ਨਹੀਂ। ਉਹਨੂੰ ਮੈਂ ਨੋਟਸ ਉਹਦੇ ਬਣਾ ਲੈਣੇ ਪੰਜਾਹ ਪੇਜਾਂ ਦੇ, ਪੰਜਾਹ ਪੇਜਾਂ ਨੂੰ ਦੁਬਾਰਾ ਪੜ੍ਹਨਾ, ਉਹਨੂੰ ਕਰ ਲੈਣਾ ਪੰਜ ਪੇਜ, ਪੰਜ ਪੇਜ ਦਾ ਫਾਈਨਲੀ ਇੱਕ ਪੇਜ। ਤੇ ਤੁਸੀਂ ਦੇਖ ਰਹੇ ਹੋ ਕਿਹੜੀ ਜਰਨੀ ਮੈਂ ਫੋਲੋ ਕੀਤੀ, ਪੰਜ ਸੌ ਤੋਂ ਇੱਕ ਪੇਜ। ਉਹ ਇੱਕ ਪੇਜ ਮੈਂ ਇੱਕ ਰਾਤ ਪਹਿਲਾਂ ਰਿਵਾਈਜ਼ ਕਰ ਲੈਣਾ, ਉਹ ਪੰਜ ਸੌ ਪੇਜਾਂ ਦੇ ਬਰਾਬਰ ਹੈ। ਇਸ ਲਈ ਡਰਨ ਦੀ ਬਜਾਏ ਮੈਂ ਹਰੇਕ ਆਪਣੇ ਟਾਸਕ ਨੂੰ ਛੋਟੇ-ਛੋਟੇ ਟੁਕੜਿਆਂ 'ਚ ਡਿਵਾਈਡ ਕਰਦੀ ਰਹੀ। ਇਹਦੇ ਨਾਲ ਮੋਟੀਵੇਸ਼ਨ ਵੀ ਬਣੀ ਰਹੀ। ਤੇ।